ਅੱਜ ਇੱਕ ਬੜਾ ਅਨਫੋਰਚੂਨੇਟ ਸਬੰਤ ਨਾਲ ਇਸ਼ੂ ਰਿਪੋਰਟ ਹੋਇਆ ਸੀ ਯਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਰਿਪੋਰਟ ਜਿੱਥੇ ਇੱਕ ਜਨਰਲ ਦੇ ਲਗਭਗ 70 ਸਾਲ ਦੇ ਹਰਮੇਸ਼ਾਲ ਦੇ ਆ ਰਪੋਰਟ ਹੋਇਆ ਸੀਗਾ ਇਹਦੇ ਕੋ ਚਿੰਗੀ ਟੇ ਟਲੀ ਸਾਡੀ ਟੀਮ ਨੇ ਡੀਐਸਪੀ ਗਰਸ਼ੰਕਰ ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰਸ ਸਾਡੀ ਟੀਮ ਹੈਗੀ ਉਹਨੇ ਇਨਵਿਸਟੀਗੇਸ਼ਨ ਟੇਕ ਅਪ ਕੀਤਾ ਲੇਟਰ ਓਨ ਸਾਡੀ ਸੀਆਈਏ ਦੀ ਟੀਮ ਐਸਪੀਜੀ ਨੇ ਨਿਗਰਾਨੀ ਹੇਠ ਅਸੀਂ ਸੁਪਰਵਾਈਜ਼ ਕੀਤਾ ਤੇ ਸੁਰੂਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਹੈਗਾ ਜਿਹਦੇ ਵਿੱਚ ਆ ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀ ਨਾ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਇੱਕ ਘਰ 'ਚੇ ਠਿੜਕੀ ਜਿਹੜੀ ਸੀਗੀ ਉਹ ਉੱਤੀ ਗਈ ਸੀਗੀ ਤੇ ਨਾਲ ਸਮਾਨ ਖਿਲਰਿਆ ਹੋਇਆ ਸੀਗਾ ਇਹਨੂੰ ਫਰਦਰ ਇਨਵੈਸਟਿਗੇਟ ਕਰਦੇ ਦੇ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਤੇ ਬੜਾ ਇੱਕ ਟੈਕਨੀਕਲ ਡੰਗ ਨਾਲ ਇਨਵੈਸਟਿਗੇਸ਼ਨ ਕਰਦੇ ਦੇ ਜਿਹੜਾ ਹੈਗਾ 24 ਘੰਟਿਆਂ ਦੇ ਅੰਦਰ ਹੰਦਾ ਇਸ ਨੂੰ ਬਲਾਈਂਡ ਕੇਸ ਨੂੰ ਜਿਹੜਾ ਮਟਰ ਬੇਸਿਆ ਉਹਨੂੰ ਤਿੰਨ ਗੱਭੇਵੇਂ ਤੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ ਜਿਹੜਾ ਦੋਸ਼ੀ ਫੜਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਉਹਨਾਂ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਨੇਸ਼ ਬਾਦ ਸੀ ਤੇ ਉਹਨਾਂ ਦੇ ਘਰ ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਸਾ ਕੇ ਜਿਹੜਾ ਹੈਗਾ ਇਹਨਾਂ ਨੂੰ ਸੋਚਿਆ ਕਿ ਉੱਥੇ ਪਿੰਡ 'ਚ ਜਿਗਰਾਫਾ ਸਿਕਾ ਹਾਊਸ ਨੇ ਤੇ ਉਸ ਰਾਤ ਨੂੰ ਪਿਛਲੀ ਰਾਤ ਨੂੰ ਤੇ ਉਹਨਾਂ ਨੇ ਲਾਲਚ ਲਾਲਚ ਵਸਾ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ ਉਹ ਇੱਕ ਫੌਸਟ ਗੈਂਡਰਿਕਲੀ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲਿਆ ਫਿਰ ਉਹ ਅਹ ਅਹ ਸੰਜੀਕਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਉਹਦਾ ਗਲਾ ਦਬਾ ਕੇ ਕਤਲ ਕੀਤਾ ਤੇ ਇਸਿਰ ਘੱਟੂ ਪ੍ਰਲਾਪ ਨੂੰ ਵੀ ਕਰਕੇ ਇੱਕੋ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ ਜਿਹੜਾ ਲਗਭਗ 2.5 ਜਹਾਤੀ amount ਹੈਗੀ ਉਹ ਉਥੋਂ ਉਹ ਲੈ ਕੇ ਚਲੇ ਗਏ ਸਾਡੀ ਟੀਮ ਦੇ ਤਿੰਨੋਂ ਦੋਸਤ ਜਿਹੜੇ ਹੈਗੇ ਅਮਰਜੀਤ ਸਿੰਘ ਸਨਿਲ ਕੁਮਾਰ ਤੇ ਸੰਦੀਪ ਕੁਮਾਰ ਇਹਨੋਂ ਹੀ ਅਖਾਸ ਗੱਲ ਹੈ ਜੀ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਦੀ ਸਤੀ ਤਹਿਤ ਜਿਲਾ ਹੈਗਾ ਆ ਲਾਲਚ ਹਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕੱਲ ਤੇ ਪਾ ਜਿਹਨੂੰ ਸਾਡੀ ਟੀਮ ਨੇ 24 ਘੰਟਿਆਂ ਦੇ ਅੰਦਰ ਉਹ ਜਿਹੜਾ ਪ੍ਰਿਸਕਟਨ ਦਾ ਜਾਂ ਜਿਹੜੇ ਤਿੰਨਾਂ ਨੇ ਐਂਟਰੀ ਕੀਤੀ ਬੁਨਾਂ ਲਈ ਚੋਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ ਉਹ ਦੈਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਹਰ ਕੰਸਰਨ ਸਰ ਕੋਣ ਹੈ ਦੋ ਤਾਂ ਲੇਬਰ ਵਾਲੇ ਹੋਗੇ ਤੀਸਰਾ ਤੀਸਰਾ ਸਾਥੀ ਹੈਗਾ ਪਿੰਡ ਦਾ ਹੀ ਹੈ ਹਾਂਜੀ ਪਿੰਡ ਵਾਲਾ ਕਸਨਦੀਪ ਉਹ ਬਾਕੀ ਹੋਣਗੇ ਇਹਨਾਂ ਦੀ ਗੱਲ ਕਰੀਏ ਕਿ ਡਰਗ ਡਿਕਟਡ ਹੈ ਉਹਨਾਂ ਚੋਂ ਇੱਕ ਬੰਦਾ ਦੱਜਾ ਹੈਗਾ ਕੋਈ ਵਾਈ ਛੜਿਆ ਦਾ ਪਰਸ ਦੱਸਿਆਗਾ ਅਮਰਜੀਤ ਸਿੰਘ ਤੇ ਅਦਰਵਾਈਜ਼ ਕੋਈ ਕੋਈ ਡਰਗ ਡਿਕਟਡ ਤਾਂ ਨਹੀਂ ਸੱਦਰਾ ਗੈਟਸ ਵਾਲੇ ਦਾ ਹੱਲ ਸਾਹਮਣੇ ਨਹੀਂ ਆਏਗਾ ਸੀ ਇਹਨਾਂ ਦਾ ਡੋਪ ਟੈਸਟ ਕਰਵਾਉਣਾ ਮਤਲਬ ਕਿ ਮੇਨਲੀ ਲੁੱਟਖੋ ਜਾਂ ਚੋਰੀ ਦੇ ਮਨਸੂਬੇ ਜਦੋਂ ਬੰਦਾ ਸਾਹਮਣੇ ਵਾਲਾ ਉੱਠ ਗਿਆ ਉਹਦੀ ਨੀਂਦ ਫੁੱਲ ਗਈ ਤੇ ਉਹਨੇ ਇਹਨਾਂ ਨੂੰ ਮਤਲਬ ਆਈਡੈਂਟੀਫਾਈ ਕਰ ਲਿਆ ਤੇ ਫੇਰ ਇਹਨਾਂ ਨੇ ਜਿਹੜਾ ਜਦੋਂ ਸੋ ਮੈਂ ਕਹਿਣਾ ਕਿ ਕਾਲਾ ਕਤਲ ਦਾ ਕਿਸੇ ਨੇ ਨਾ ਕੀਤਾ ਕੋਈ ਇਸ਼ਾਰਾ ਨਹੀਂ ਲੱਗਿਆ ਸੀ ਉਹ ਮੂੰਹ ਬੰਦ ਕੇ ਫੜਨੇ ਨਾਲ ਜਿਹੜਾ ਹੈਗਾ ਉਹ ਮੂੰਹ ਬੰਦ ਕੇ ਕੀਤਾ ਹੈਗਾ ਬਾਕੀ ਅਸੀਂ ਹੋਰ ਫੜ ਰਹੇ ਹਾਂ ਇਸ ਕੇਤੇ ਪਿਛਲੇ ਦਿਨ ਇਹ ਗਿਆ ਹੈ ਸੈਂਸੇਸ਼ਨਲ ਵਾਰਦਾਤ ਹੋਈ ਸੀ ਜਿਦੇ ਵਿੱਚ ਦਸਵਾਚੇ ਇੱਕ ਕਿਰਾਣਾ ਸਟੋਰ ਤੇ ਦਿਨ ਮਦਿਆ ਨੇ ਮੂੰਹ ਬੰਦ ਕੇ ਜਿਹੜਾ ਹੈਗਾ ਉਹ ਉਹ ਕਰਨ ਦਾ ਅਟੈਂਡ ਕੀਤਾ ਸੀਗਾ ਪਹਿਲਾਂ ਤੋਂ ਮੈਂ ਉਹ ਬੰਦੇ ਦੀ ਬਹਾਦਰੀ ਨੇ ਅਪਰੀਸ਼ੀਏਟ ਕਰਨਾ ਚਾਹੁੰਦਾ ਤੇ ਅਸੀਂ ਉਹਨੂੰ ਸਨਮਾਨਿਤ ਵੀ ਕਰਾਵਾਂਗੇ ਤੇ ਦੂਸਰਾ ਜਿਹੜਾ ਹੈਗਾ ਉਹਦੇ ਵਿੱਚ ਇੱਕ ਦੋਸ਼ੀ ਇਮੀਡੀਏਟਲੀ ਪੁਲਿਸ ਨੇ ਰਿਟਨ 12 ਆਰਸ ਫੜ ਲਿਆ ਸੀਗਾ ਤੇ ਦੂਸਰੇ ਜਿਹੜੇ ਦੋ ਦੋਸ਼ੀ ਸੀਗੇ ਜਿਨ੍ਹਾਂ ਕੋਲੇ ਵੈਪਨ ਸੀਗਾ ਮੋਟਰਸਾਈਕਲ ਸੀਗਾ ਉਹ ਦੂਸਰੇ ਦੋ ਦੋਸ਼ੀ ਕੱਲ ਸਾਡੀ ਟੀਮ ਨੇ ਡੀਐਸਪੀ ਦੱਸੋ ਆ ਗੇਸਟ ਡੰਡਾ ਦੀ ਟੀਮ ਨੇ ਅਰਸ ਕਿਤੇ ਹੈਗੇ ਪਲੱਸ ਇੱਕ ਬੰਦਾ ਇਹਨਾਂ ਨੇ ਅਰੈਸਟ ਕੀਤਾ ਜਿ ਜਿਹਨੇ ਅਗੇ ਫਰਦਰ ਵੈਪਨਸ ਸਪਲਾਈ ਕੀਤਾ ਸੀਗਾ ਤੇ ਤਿੰਨ ਮੰਦੇ ਇਸ ਕੇਸ ਚ ਜਿਹੜਾ 307 ਦੇ ਤਹਿਤ ਤੇ ਆਮ ਸੈਕਟ ਦੇ ਤਹਿਤ ਫੋ ਦੇ ਤਹਿਤ ਦਰਜ ਐਸੀਗਾ ਉਹ ਤਿੰਨੋਂ ਬੰਦੇ ਐਡੀਸ਼ਨਲੀ ਫੜ ਲਿਆ ਗਿਆ ਹੈ ਕਿ ਹੁਣ ਤੱਕ 4 ਬੰਦਿਆਂ ਦੀ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈਗੀ ਤੇ ਨਾਲ ਜਿਹੜਾ ਹੈਗਾ ਇੱਕ ਨਿਗਲ ਵੈਪਨ ਬਰਾਮਦ ਕੀਤਾ ਗਿਆ ਹੈਗਾ ਤੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਨਾਂ ਨੇ ਕੋਈ ਹੋਰ ਕਿਹੜੀ ਕਿਹੜੀ ਵਾਰਦਾਤਾਂ ਨੂੰ ਇਸ ਤਰੀਕੇ ਨਾਲ ਅੰਜਾਮ ਦਿੱਤਾ ਹੈਗਾ ਤੇ ਸਾਡੀ ਟੀਮ ਕਮਿਟਿਡ ਹੈਗੀ ਅ ਪਹਿਲਾਂ ਤਾਂ ਹੀ ਪ੍ਰੀਵੈਂਸ਼ਨ ਵਾਸਤੇ ਕਿ ਫਿਰ ਵੀ ਇਨ ਕੇਸ ਕੋਈ ਕ੍ਰਾਈਮ ਹੁੰਦਾ ਹੈਗਾ ਤਾਂ ਉਹਨਾਂ ਐਸ ਸੋਨ ਐਸ ਪੋਸੀਬਲ ਟ੍ਰੇਸ ਕਰਕੇ ਦੋਸ਼ੀਆਂ ਨੂੰ ਸਜ਼ਾ ਦੇਗਾ ਸਰ ਸਨਮਾਨਤ ਕਰਨ ਵਾਲੇ ਹੁਣ ਦੋ ਵਿਅਕਤੀ ਹੋ ਗਏ ਨੇ ਸੱਲਾਖੁਰਤ ਵਾਲੇ ਦੇ ਆਹ ਸੱਲਾਖੁਰਤ ਵਾਲੇ ਕੋ ਵੀ ਸਨਮਾਨਿਤ ਕਰਾਂਗੇ ਉਸਨੇ ਵੀ ਸਾਡੀ ਟੀਮ ਸੈਲਾਖੋਂ ਤੋਂ ਵਾਲੇ ਨੇ ਵੀ ਬਹੁਤ ਬਹਾਦੂਰੀ ਦੇ ਨਾਲ ਜਿਹੜਾ ਕੰਮ ਕੀਤਾ ਮੈਂ ਤੁਹਾਡੇ ਨਾਲ ਹੀ ਇੱਕ ਚੀਜ਼ ਜ਼ਰੂਰ ਸਾਰੇ ਨੂੰ ਕਹਿਣਾ ਚਾਹੁੰਦਾ ਬਹਾਦੂਰੀ ਜ਼ਰੂਰੀ ਚੀਜ਼ ਹੈ ਕਿ ਨਾਲ ਨਾਲ ਜਿਹੜਾ ਹੈਗਾ ਪ੍ਰੀਵੈਂਟਿਵ ਸੇਫਟੀ ਜ਼ਰੂਰੀ ਹੈ ਕਿ ਜਿੱਤਾਂ ਹੁਣ ਜਿੱਥੇ ਅਸੀਂ ਜਾ ਰਹੇ ਹੈਗੇ ਉੱਥੇ ਕੈਮਰੇ ਹੈਗੇ ਬਟ ਨੋਟ ਪ੍ਰੋਪਰ ਕਲੀਅਰ ਕਲੈਰਿਟੀਜ਼ ਪ੍ਰੋਪਰ ਨਹੀਂ ਬਾਹਰ ਦੇ ਰੋਡ ਵਾਲੇ ਪਾਸੇ ਜਿਹੜਾ ਹੈਗਾ ਕਵਰੇਜ ਨਹੀਂ ਹੈਗਾ ਤੇ ਇਸ ਤਰੀਕੇ ਦੀ ਜਿਹੜੀ ਫਾਈਨੈਂਸ਼ੀਅਲ ਇੰਸਟੀਟਿਊਟ ਹੈਗੀ ਇਸ ਨੂੰ ਅਸੀਂ ਬਾਰ-ਬਾਰ ਮਲਟੀਪਲ ਟਾਈਮ ਨੋਟ ਵੀ ਕਰਾਇਆ ਹੈਗਾ ਕਿ ਵੀ ਜਿੱਥੇ ਫਾਈਨੈਂਸ਼ੀਅਲ ਐਕਟੀਵਿਟੀ ਹੁੰਦੀ ਪੈਸੇ ਦਾ ਲੈਂਡਨ ਹੁੰਦਾ ਪੈਸੇ ਦਾ ਕਲੈਕਸ਼ਨ ਹੁੰਦਾ ਬੈਂਕਸ ਡਿਪੋਜ਼ੀਸ਼ਨ ਹੁੰਦਾ ਉਹਨਾਂ ਨੂੰ ਆਪਣੇ ਦਸਤਾਵੇਜ਼ਾਂ ਦੇ ਅੰਦਰ ਉਸ ਦਸਤਾਵੇਜ਼ ਦੇ ਬਾਹਰ ਲੈਫਟ ਰਾਈਟ ਰੂਲ ਕਵਰ ਕਰਦੇਵੇ ਪ੍ਰੋਪਰ ਚੰਗੇ ਰੈਜ਼ੋਲੂਸ਼ਨ ਵਾਲੇ ਕੈਮਰਿਆਂ ਵਰਤਣੇ ਚਾਹੀਦੇ ਸੋ ਥੈਟ ਹੀ ਉਹ ਪਹਿਲਾਂ ਤਾਂ ਉਹ ਇੱਕ ਡਾਟਾ ਰੈਕਟਰ ਕੰਮ ਕਰਦਾ ਦੂਸਰਾ ਜੇਕਰ ਕੋਈ ਕਰਾਇਮ ਹੋ ਜਾਂਦਾ ਉਹ ਉਹ ਡਿਟੈਕਟ ਕਰਨ ਚ ਹੈਲਪ ਕਰਦਾ ਹੈ ਠੀਕ ਠੀਕ ਹੈ